ਦਾ ਮੈਂ ਜੋ ਪਰਮਾਤਮਾ ਦਾ ਅਸ਼ੀਰਵਾਦ ਰਿਹਾ ਜਿਸ ਨਾਲ ਦਾ ਬਹੁਤ ਕਿਰਪਾ ਲਈ ਹੈ ਵਾਈ ਗੁਰੂ ਜੀ ਦੀ ਤੇ ਜਿਸ ਨਾਲ ਦਾ ਮੈਂ ਤੇਜ ਦਿਲੋਂ ਧੰਨਵਾਦ ਕਰਦਾ ਹਾਂ ਤੇ ਮੈਂ ਧੰਨਵਾਦ ਕਰਦਾ ਸਾਡੇ ਆਮ ਆਦਮੀ ਪਾਰਟੀ ਦੀ ਜੋ ਸਾਰੀ ਸਮੁੱਚੀ ਟੀਮ ਹੈ ਸਾਡੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਪਾਰਟੀ ਜਨਰਲ ਸਕੱਤਰ ਡਾਕਟਰ ਸੰਦੀਪ ਪਾਟਕ ਜੀ ਸਾਡੇ ਪਾਰਟੀ ਦੇ ਨਵੇਂ ਚੁਮੇਂ ਦੇ ਜੋ ਪੰਜਾਬ ਪ੍ਰਧਾਨ ਨੇ ਸਾਡੇ ਅਮਨ अरोड़ा ਜੀ ਤੇ ਜੋ ਸਮੁੱਚੀ ਪਾਰਟੀ ਹੈ ਸਾਡੀ ਸਾਰੀ ਜੋ ਹੁਸ਼ਿਆਰਪੁਰ ਜ਼ਿਲ੍ਹੇ ਦੀ ਵੀ ਟੀਮ ਹੈ ਉਹਨਾਂ ਦਾ ਤੇਜ ਦਿਲੋਂ ਧੰਨਵਾਦ ਕਰਦਾ ਹਾਂ ਡਾక్టర్ ਰਾਜ ਕੁਮਾਰ ਚੱਬੇਵਾਲ ਮੈਂਬਰ ਪਾਰਲੀਮੈਂਟ ਹੁਸ਼ਾਰਪੁਰ ਤੇ ਮੇਰੇ ਸਤਕਾਰਯੋਗ ਪਿਤਾ ਜੀ ਜਿਨ੍ਹਾਂ ਦਾ ਹਮੇਸ਼ਾ ਤੋਂ ਬਹੁਤ ਵੱਡਾ ਹੱਥ ਰਿਹਾ ਮੇਰੇ ਚਾਚਾ ਜੀ ਡਾਕਟਰ ਜਤਿੰਦਰ ਕੁਮਾਰ ਜੀ ਮੇਰੇ ਮਦਰ ਡਾਕਟਰ ਹਰਵੰਦ ਸਕਰ ਜੀ ਚਾਚੀ ਜੀ ਸੋਨੀਆ ਜੀ ਡਾਕਟਰ ਨਿਸ਼ਾਨਤ ਕੁਮਾਰ ਜੀ ਤੋਂ ਨਿਸ਼ਾਨਤ ਕੁਮਾਰ ਜੀ ਮੇਰੇ ਬ੍ਰਦਰ ਨੇ ਤੇ ਸਾਰੇ ਜੋ ਮੇਰੀ ਫੈਮਲੀ ਹੈ ਜਿਨ੍ਹਾਂ ਦਾ ਬਹੁਤ ਜ਼ਿਆਦਾ ਜੋ ਸਾਥ ਦਿੱਤਾ ਹੈ ਤੇ ਇਸੇ ਨਾਲ ਨਾਲ ਜੋ ਸਾਰੇ ਮੇਰੇ ਵੋਟਰ ਸਪੋਰਟਰ ਹੈ ਜਬ ਤੋਂ ਜ਼ਿਆਦਾ ਧੰਨਵਾਦ ਉਹਨਾਂ ਦਾ ਸਾਰਿਆਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਜੋ ਸਾਡੀ ਸਪੋਰਟ ਕੀਤੀ ਤੇ ਭਾਰੀ ਮਾਤਰਾ ਦੇ ਵਿੱਚ ਜੋ ਵੋਟ ਪਾਈ ਹੈ ਤੇ ਜੋ ਇਲੈਕਸ਼ਨ ਦੇ ਵਿੱਚ ਕਾਮਯਾਬੀ ਸਾਨੂੰ ਦਿਵਾਈ ਹੈ ਉਹਨਾਂ ਦਾ ਮੈਂ ਤੇ ਇਹਦੇ ਲੋ ਧੰਨਵਾਦ ਕਰਦਾ ਹਾਂ ਤੇ ਜੋ ਸਾਡੀ ਇਲੈਕਟ੍ਰੋਨਿਕ ਪ੍ਰਿੰਟ ਤੇ ਸੋਸ਼ਲ ਮੀਡੀਆ ਸਾਰਿਆਂ ਦਾ ਵੀ ਉਹਨਾਂ ਦਾ ਵੀ ਤੇ ਇਹਦੇ ਲੋ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਨਿਸ਼ਪਕਸ਼ ਹੋ ਕੇ ਜੋ ਹੈ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ ਸਾਰੀ ਕਵਰੇਜ ਕੀਤੀ ਹੈ ਬਹੁਤ ਮਿਹਨਤ ਕੀਤੀ ਤੁਸੀਂ ਸਾਰਿਆਂ ਨੇ ਵੀ ਤੇ ਜੋ ਸਾਡੇ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਹੈ ਉਹਨਾਂ ਸਾਰਿਆਂ ਦਾ ਵੀ ਮੈਂ ਤੇ ਦਿলো ਧੰਨਵਾਦ ਕਰਦਾ ਜਿਨ੍ਹਾਂ ਨੇ ਜੋ ਹੈ ਨਿਸ਼ਪਕਸ਼ ਹੋ ਕੇ ਟਰਾਂਸਪੀਰੈਂਟ ਹੋ ਕੇ ਜੋ ਹੈ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ ਬਹੁਤ ਹੀ ਜੇ ਪੀਸਫੁਲ ਤਰੀਕੇ ਦੇ ਨਾਲ ਇਲੈਕਸ਼ਨ ਕੰਡਕਟ ਕਰਾਈ ਹੈ ਉਹਨਾਂ ਦਾ ਵੀ ਮੈਂ ਤੇ ਦਿলো ਧੰਨਵਾਦ ਕਰਦਾ ਏਜੰਡਾ ਕੀ ਰਹੇਗਾ ਸਰ ਦੇਖੋ ਏਜੰਡਾ ਤਾਂ ਇਹੀ ਹੈ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਜੋ ਗੱਲਾਂ ਕੀਤੀਆਂ ਆ ਜਿਸ ਤਰ੍ਹਾਂ ਇੰਡਸਟਰੀ ਦਾ ਹੈ ਸਭ ਤੋਂ ਪਹਿਲਾਂ ਜੋ ਮੁੱਦਾ ਹੈ ਇੰਡਸਟਰੀ ਜ਼ਰੂਰ ਲੈ ਕੇ ਆਵਾਂਗੇ ਜਦੇ ਨਾਲ ਬਹੁਤ ਸਾਰਾ ਰੋਜ਼ਗਾਰ ਆਏਗਾ ਜੋ ਸਾਡੇ ਹਲਕੇ ਦੇ ਵਿੱਚ ਆਈਟੀਆ ਪੋਲੀਟੈਕਨਿਕ ਕਾਲਜ ਦੀ ਵੀ ਸ ਤੇ ਜੇ ਗੱਲ ਕੀਤੀ ਜਾਏ ਹਸਪਤਾਲ ਵੀ ਜ਼ਰੂਰ ਲੈ ਕੇ ਆਵਾਂਗੇ ਕੰਡੀ ਏਰੀਆ ਵਿੱਚ ਬਹੁਤ ਵਧੀਆ ਜਿੱਥੇ ਵੀ ਕੋਈ ਸੇਵਾ ਦੀ ਕਮੀ ਉਹਨੂੰ ਜ਼ਰੂਰ ਪੂਰਾ ਕੀਤਾ ਜਾਏਗਾ ਸਿਹਤ ਦੀਆਂ ਸੇਵਾਵਾਂ ਦੀ ਤੇ ਜੇ ਗੱਲ ਕੀਤੀ ਜਾਏ ਸਾਡੀ ਬਿਸਤਵਾਦੀ ਜੋ ਨਹਿਰ ਹੈ ਉਹਦੇ ਨਾਲ ਵੀ ਮੋਗੇ ਲਏ ਜਾਣਗੇ ਜਿਹਦੇ ਨਾਲ ਜੋ ਸਾਡੇ ਕਿਸਾਨ ਭਰਾਵਾਂ ਨੂੰ ਰਾਹਤ ਮਿਲੇਗੀ ਜਿਨ੍ਹਾਂ ਦੇ ਖੇਤਾਂ 'ਚ ਜੋ ਹੈ ਪਾਣੀ ਆਏਗਾ ਤੇ ਉਹਦੇ ਨਾਲ ਨਾਲ ਜੇ ਗੱਲ ਕੀਤੀ ਜਾਏ ਜੋ ਸਾਡੇ ਗੁਰੂ ਘਰਾਂ ਨੂੰ ਜਾਣ ਵਾਲੀਆਂ ਸਾਰੀਆਂ ਸੜਕਾਂ 18 ਫੁੱਟੀਆਂ ਕੀਤੀਆਂ ਜਾਣੀਆਂ ਇਸੇ ਤਰ੍ਹਾਂ ਹੀ ਬਹੁਤ سارے ਕੰਮ ਕਰਨੇ ਕਿਉਂਕਿ ਹੁਣ ਜੋ ਹੈ ਕੰਮ ਬਹੁਤ ਵਧੀਆ ਲੀਡ ਦੇ ਨਾਲ ਚੰਦੇਵਾਲ ਹਲਕੇ ਦੇ ਵੋਟਰ ਸਪੋਰਟਰ ਨੇ ਜਿਤਾਇਆ ਤਾਂ ਕੰਮ ਵੀ ਉਸ ਤੋਂ ਵੱਧ ਚੜ ਕੇ ਦੁਗਣੀ ਤਿਗਣੀ ਸਪੀਡ ਦੇ ਨਾਲ ਕੀਤੇ ਜਾਣਗੇ। ਇਹਲਾ ਕੰਮ ਕਿਹੜਾ ਕਰੋਗੇ? ਬਿਲਕੁਲ ਸਭ ਤੋਂ ਪਹਿਲਾਂ ਤਾਂ ਜੀ ਵਾਇਗੁਰ ਜੀ ਦਾ ਧੰਨਵਾਦ ਕਰਾਂਗਾ ਜੋ ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਜੋ ਹੈ ਹਮੇਸ਼ਾ ਆਪਣਾ ਹੱਥ ਰੱਖਿਆ ਹੈ, ਮੇਰੇ ਰੱਖੀ ਹੈ ਤੇ ਸਾਰਿਆਂ ਦਾ ਧੰਨਵਾਦ ਜ਼ਰੂਰ ਕਰੂੰਗਾ ਜਿਸ ਤਰ੍ਹਾਂ ਕੀਤਾ ਕਿ ਬਹੁਤ ਜ਼ਿਆਦਾ ਸਪੋਰਟ ਰਹੀ ਹੈ, ਬਹੁਤ ਜ਼ਿਆਦਾ ਗਾਈਡੈਂਸ ਰਹੀ ਹੈ ਸਾਰਿਆਂ ਦੀ ਤੇ ਇਸੇ ਇਦਾਂ ਬਹੁਤ ਜ਼ਿਆਦਾ ਸਾਥ ਰਿਹਾ ਸਾਰਿਆਂ ਦਾ। ਜਿੰਨਾ ਸਹਿਰਾ ਕਿਹਨੂੰ ਮੰਨਦੇ ਹੋ? ਜਿੰਦਾ ਸਹਿਰਾ ਮੈਂ ਜੋ ਹੈ 100% ਤਾਂ ਚਲੋ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਸਾਥ ਰਿਹਾ ਹੈ ਪੂਰਾ ਸਾਥ ਰਿਹਾ ਬਸ ਸਭ ਤੋਂ ਜ਼ਿਆਦਾ ਜੋ ਮੈਨੂੰ ਗਾਈਡੈਂਸ ਜਿਹਨੂੰ ਕਹਿੰਦੇ ਲਾਈਟ ਰਹੀ ਹੈ ਮੇਰੇ ਨਾਲ ਡਾਕਟਰ ਰਾਜਕੁਮਾਰ ਸੱਬੇਵਾਲ ਜੀ ਮੇਰੇ ਪਿਤਾ ਜੀ ਨੇ ਜਿਨ੍ਹਾਂ ਨੂੰ ਮੈਂ ਜਿੱਤਦਾ ਸਹਿਰਾ ਦਿੰਦਾ ਹਾਂ ਕਿਉਂਕਿ ਉਹਨਾਂ ਨੇ ਜੋ ਹਲਕੇ ਦੇ ਵਿੱਚ ਚਦੋਂ ਕਦਮ ਰੱਖੇ ਸੀਗੇ ਤੇ ਉਹਨਾਂ ਨੇ ਜੋ ਹੈ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਉਹਨਾਂ ਦਾ ਮੈਂ ਤੇ ਬਲੋ ਧੰਨਵਾਦ ਕਰਦਾ ਬਿਲਕੁਲ ਅਸ਼ੀਰਵਾਦ ਤੇਰੇ ਨੇ ਪਿਤਾ ਜੀ ਜੋਨਰ ਸਰ ਵੱਡੂ ਗਿੱਕਲਾ ਸੇੜਾ ਬੰਦੇ ਆ ਤੇ ਤੁਸੀਂ ਵੀ ਅੱਖਾਂ ਦੇ ਨਹੀਂ ਹੈਗੀਆਂ ਨਮ ਕਰਲੀਆਂ ਨੇ ਆਪਣੀਆਂ ਤੇ ਤੁਹਾਡਾ ਜਿਹੜਾ ਉਹ ਐਮਐਲਏ ਬਣ ਕੇ ਤੁਸੀਂ ਐ ਵੀ ਡਬਲ ਇੰਡੀਆਂ ਸਰਕਾਰ ਕੰਮ ਕਰੇਗਾ ਜੀ ਸਭ ਤੋਂ ਪਹਿਲਾਂ ਤੇ ਮੈਂ ਪਰਮਪਿਤਾ ਪਰਮਾਤਮਾ ਸੱਚੇ ਪਾਸ਼ਾ ਵਾਹਿਗੁਰੂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਾਨਾ ਕਰਦਾ ਕਿ ਉਸ ਦੀ ਕਿਰਪਾ ਦੇ ਨਾਲ ਇੱਕ ਵਾਰ ਫਿਰ ਚੱਬੇਵਾਲ ਦੇ ਵਿੱਚ ਰਿਕਾਰਡ ਤੋੜ ਜਿੱਤ ਹੋਈ ਹੈ ਮੈਂ ਸਪੈਸ਼ਲੀ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਮੈਂ ਸਮਝਦਾ ਕਿ ਸਾਡੇ ਜਨਰਲ ਸਕੱਤਰ ਇਨਚਾਰਜ ਸੰਦੀਪ ਪਾਟਕ ਜੀ ਜਿਨ੍ਹਾਂ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਸੀ ਬਹੁਤ ਮੁਸ਼ਕਲ ਸੀ ਕਿ ਡਾਕਟਰ ਰਾਜ ਦੇ ਬੇਟੇ ਨੂੰ ਟਿਕਟ ਦਈਏ ਜਾਂ ਨਾ ਦਈਏ ਪ੍ਰਵਾਸ ਟਿਕਟ ਦਈਏ ਜਾਂ ਨਾ ਦਈਏ ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਮਨ ਅਰੋੜਾ ਜੀ ਔਰ ਸਮੁੱਚੀ ਲੀਡਰਸ਼ਿਪ ਸਾਡੇ ਐਮਐਲਏ ਸਹਿਵਾਨ ਖੋਮਣ ਸਾਹਿਬ ਸਾਡੇ ਇਨਚਾਰਜ ਸਾਡੇ ਹਲਕੇ ਦੇ ਰਹੇ ਬਹਿਤ ਸਾਹਿਬ ਤੇ ਸਾਡੇ ਪ੍ਰਧਾਨ ਸਾਹਿਬ ਪਾਵਲਾ ਜੀ ਮੈਡਮ ਕਰਮਜੀਤ ਕੌਰ ਜੀ ਸਾਡੇ ਜਿੰਪਾ ਸਾਹਿਬ ਸਾਰੇ ਐਮਐਲਏ ਰਾਜਾ ਜੀ ਬਖਸ਼ੀ ਜੀ ਸਾਡੇ ਲੋਕ ਸਭਾ ਦੇ ਇੰਚਾਰਜ ਵੀ ਰਹੇ ਆ ਔਰ ਰੋੜੀ ਸਾਹਿਬ ਸੋ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਭ ਤੋਂ ਵੱਡੀ ਗੱਲ ਰਵਜੋਦ ਜੀ ਸਾਡੇ ਮੰਤਰੀ ਸਾਹਿਬ ਜਿਨ੍ਹਾਂ ਨੇ ਅਖੀਰਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਸੋ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਮੈਂ ਸਮਝਦਾ ਕਿ ਇਹ ਜਿਹੜੀ ਜਿੱਤ ਹੈ ਇਹ ਵਿਰੋਧੀਆਂ ਨੂੰ ਇਹ ਬਹੁਤ ਕਰਾਰਾ ਜਵਾਬ ਹੈ ਜਿਹੜੇ ਆਪਣੇ ਆਪ ਨੂੰ ਸਮਝਦੇ ਸੀ ਕਿ ਅਸੀਂ ਬਹੁਤ ਘਾਗ ਪੋਲਿਟਿਸ਼ੀਅਨਸ ਆ ਖਾਸ ਤੌਰ ਤੇ ਕਾਂਗਰਸ ਦੀ ਲੀਡਰਸ਼ਿਪ ਜਿਨ੍ਹਾਂ ਨੂੰ ਹਫਤਾ ਫालतੂ ਵੀ ਮਿਲਿਆ ਪਰ ਉਹ ਫਿਰ ਵੀ ਕੱਖ ਨਹੀਂ ਬਗਾੜ ਸਕੇ ਔਰ ਜਦੋਂ ਕਮਾਨ ਖਾਸ ਤੌਰ ਤੇ ਵਿਰੋਧੀ ਧਿਰ ਦੇ ਵਿੱਚ ਡਾਕੂਆਂ ਦੇ ਹੱਥ ਚ ਹੋਏਗੀ ਤੇ ਉਹ ਪਾਰਟੀ ਜਿਹੜੀ ਕੁਝ ਨਹੀਂ ਕਰ ਸਕਦੀ ਡਾਕੂ ਸ਼ਾਮਸੁੰਦਰ ਅਰੋੜਾ ਜਿਹਦੀ ਰਹਿਨਵਾਈ ਹੇਠ ਇਹ ਇਲੈਕਸ਼ਨ ਲੜਿਆ ਗਿਆ ਉੱਥੇ ਪਾਰਟੀਆਂ ਦੇ ਹਾਲ ਹਮੇਸ਼ਾ ਇਹ ਹੋਣਗੇ ਸੋ ਚੰਨੀ ਜੀ ਵੀ ਫੇਲ ਹੋਏ ਔਰ ਜਿੰਨੀ ਲੀਡਰਸ਼ਿਪ ਆਈ ਉਹ ਸਾਰੀ ਚੱਬੇਵਾਲ ਦੇ ਵਿੱਚ ਕੇਂਦਰ ਸੀ ਔਰ ਸਮੁੱਚੀ ਕਾਂਗਰਸ ਨੂੰ ਅਸੀਂ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਆ ਉਹ ਅਸੀਂ ਪਲਟੀ ਦਿੱਤੀ ਆ ਉਹ ਹਰਾਇਆ ਭਾਵੇਂ ਜਿੱਤੋਗੇ ਅੱਜ ਜਦੋਂ ਟਿਕਟ ਮੇਰੀ ਸੀ ਕੋਈ ਮਨ 'ਚ ਸ਼ੰਕਾ ਸੀਗਾ ਵੀ ਕੋਈ ਉਲਟ ਫੇਰਨਾ ਹੋ ਜੇ ਆ ਦੇਖੋ ਜਦੋਂ ਇਲੈਕਸ਼ਨ ਤੇ ਇਲੈਕਸ਼ਨ ਹੀ ਹੁੰਦਾ ਹੈ ਖਾਸ ਤੌਰ ਤੇ ਜਦੋਂ ਇੱਕ ਹਫਤਾ ਵਧਿਆ ਤੇ ਜਿਹੜੇ ਵਿਰੋਧੀ ਸੀ ਉਹ ਬੜੇ ਅਪਬੀਟ ਸੀ ਉਹ ਬੜੇ ਖੁਸ਼ ਸੀ ਵੀ ਲੈ ਵੀ ਹੁਣ ਇੱਕ ਹਫਤਾ ਮਿਲ ਗਿਆ ਤੇ ਹੁਣ ਜਿਹੜੀ ਆਪਾਂ ਜਿੱਤ ਜਾਾਂਗੇ ਪਰ ਇਹ ਵੀ ਵਰਕਰ ਸਪੋਰਟਰ ਸਾਡੇ ਜਿੰਨੇ ਵੋਟਰਸ ਨੇ ਮੈਨੂੰ ਉਹਨਾਂ ਤੇ ਪੂਰਾ ਭਰੋਸਾ ਹੈ ਔਰ ਉਹਨਾਂ ਨੇ ਜੋ ਵਿਸ਼ਵਾਸ ਦਿਖਾਇਆ ਉਹ ਇਹਨਾਂ ਨੂੰ ਕਰਾਰਾ ਜਵਾਬ ਦਿੱਤੇ ਜਿਹੜੇ ਭ੍ਰਿਸ਼ਟਾਚਾਰ ਦੇ આરોਪ ਲਗਾਉਂਦੇ ਸੀ ਬਾਜਵਾ ਸਾਹਿਬ ਉਹਨਾਂ ਨੂੰ ਕਰਾਰਾ ਮੈਂ ਸਮਝਦਾ ਕਿ ਮੂੰਹ ਤੇ ਕਰਾਰਾ ਤਮਾਚਾ ਹੈ ਸੋ ਜਿੰਨੀ ਲੀਡਰਸ਼ਿਪ ਸਾਡੇ ਤੇ ਜਿਹੜੇ ਗਲਤ ਜਿਹੜੇ ਅਨਿਸ਼ਾਨ ਜਿਹੜੇ ਜੋ ਵੀ ਇਹਨਾਂ ਨੇ ਸਾਡੇ ਤੇ ਦੂਸ਼ਣਵਾਜੀ ਕੀਤੀ ਉਸ ਦਾ ਸਾਡੇ ਵੋਟਰ ਸਪੋਰਟਰਸ ਨੇ ਮੈਂ ਸਮਝਦਾ ਕਿ ਵੱਡਾ ਜਵਾਬ ਦਿੱਤਾ ਪਰਸੈਂਟੇਜ ਆਫ ਵੋਟਸ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਘੱਟ ਸੀ ਪਰ ਮਾਰਜਨ ਜਿਹੜਾ ਉਹ ਸਭ ਤੋਂ ਵੱਧ ਹੈ ਸੋ ਸਭ ਤੋਂ ਵੱਡੇ ਮਾਰਜਨ ਨੇ ਇਹ ਜਵਾਬ ਦਿੱਤਾ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਮਜ਼ਬੂਤ ਹੈ ਕੇਜਰੀਵਾ ਸਾਹ ਮਜਬੂਤ ਹੈ ਭਗਵੰਤ ਮਾਨ ਜੀ ਦੀਆਂ ਨੀਤੀਆਂ ਜਿਹੜੀਆਂ ਉਹ ਮਜਬੂਤ ਨੇ ਉਹਨਾਂ ਨੂੰ ਹਰਾਇਆ ਨਹੀਂ ਜਾ ਸਕਦਾ ਪਰ ਖੰਡਲ ਸਿੰਘ ਖੰਡਲ ਜੀ ਜਿਹੜੇ ਕੀ ਉਥੋਂ ਪਹਿਲਾਂ ਵੀ ਜਿੱਤੇ ਨੇ ਜਾਂ ਹਸਾਬ ਕਰਾ ਚੁੱਕੇ ਨੇ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਲੋਕਾਂ ਨੇ ਉਹ ਇਸ ਵਾਰ ਬਹੁਤ ਜ਼ਿਆਦਾ ਪਿੱਛੇ ਆ ਆ ਠੰਡਾ ਸਾਹਿਬ ਦਾ ਰਿਕਾਰਡ ਬਣਾਉਣ ਦੇ ਲੱਗੇ ਹੋਏ ਸੀ ਚਾਰ ਵਾਰ ਜਿੱਤੇ ਸੀ ਚਾਰ ਵਾਰ ਹਾਰ ਗਏ ਹੁਣ ਸੋ ਉਹਨਾਂ ਦਾ ਚੈਪਟਰ ਤੇ ক্লোਜ਼ ਹੋ ਚੁੱਕਾ ਜਮਾਤ ਜਬਤ ਹੋ ਚੁੱਕੀ ਆ ਔਰ ਕਾਂਗਰਸ ਨੇ ਵੀ ਜਿੰਨਾ ਕਿ ਜ਼ੋਰ ਲਾਇਆ ਉਮੀਦਵਾਰ ਬਦਲਿਆ ਪਰ ਮੈਂ ਸਮਝਦਾ ਕਿ ਉਮੀਦਵਾਰ ਬਦਲ ਕੇ ਵੀ ਐਡੀ ਸਾਰੀ ਲੀਡਰਸ਼ਿਪ ਜਿੰਨੀ ਉਹਨਾਂ ਵੱਲੋਂ ਜ਼ੋਰ ਲਗਾਉਣ ਦੇ ਬਾਵਜੂਦ ਵੀ ਸਾਬਕਾ ਮੁੱਖ ਮੰਤਰੀ ਪੰਜਾਬ ਜਿਹੜਾ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਦਲਤਾਂ ਦੇ ਮਸੀਹਾਂ ਉਹਨਾਂ ਨੂੰ ਦਲਤਾਂ ਨੇ ਮੂੰਹ ਨਹੀਂ ਲਾਇਆ ਸੋ ਮੈਂ ਸਮਝਦਾ ਕਿ ਬੁਰੀ ਤਰ੍ਹਾਂ ਸਾਰੇ ਲੀਡਰ ਜਿਹੜੇ ਆ ਉਹ ਇੱਥੇ ਚੱਬੇਵਾਲ ਦੇ ਵਿੱਚ ਫੇਲ ਹੋਏ ਆ ਸੋ ਜਿੱਥੇ ਵੀ ਚੰਨੀ ਜਗ੍ਹਾ ਹੈ ਉੱਥੇ ਕਾਂਗਰਸ ਆ ਰਹੀ ਹੈ ਬੀਜੇਪੀ ਕਾਂਗਰਸ ਦੀ ਹਾਰ ਦਾ ਕਾਰਨ ਕੀ ਮੰਨਦੇ ਹੋ ਕਾਂਗਰਸ ਦੀ ਹਾਰ ਦਾ ਕਾਰਨ ਸੁੰਦਰ ਸ਼ਾਮ अरोड़ा ਵਰਗੇ ਲੀਡਰ ਜਿਹੜੇ ਡਾਕੂ ਨੇ ਜਿਹੜੇ ਭ੍ਰਿਸ਼ਟਾਚਾਰ ਦੇ ਰੋਪਾਂ ਦੇ ਵਿੱਚ ਲਿਪਤ ਨੇ ਜਿਨ੍ਹਾਂ ਦੀ ਰਹਿਨਮਾਈ ਦੇ ਹੇਠ ਇਸ ਤਰ੍ਹਾਂ ਦੇ ਲੀਡਰ ਜਿਹੜੇ ਚੱਲਦੇ ਨੇ ਖਾਸ ਤ ਜਾ ਚੰਨੀ ਜੀ ਜਿਹੜੇ ਉਹਨਾਂ ਨੂੰ ਸਰਵੇ ਸਰਵਾ ਸਮਝੋ ਕਾਂਗਰਸ ਦੀ ਹਾਰ ਦਾ ਸਭ ਤੋਂ ਵੱਡਾ ਕਾਰਨ ਉਹ ਨੇ ਬਿਲਕੁਲ ਬੇਟਾ ਜਾਦਾ ਵੱਡੇ ਮਾਰਜਨ ਨਾਲ ਜਿੱਤੇ ਤੇ ਫਾਦਰ ਤਾਂ ਕੀ ਹੈ ਤੇ ਤੁਸੀਂ ਮੈਨੂੰ ਦੇਖਿਆ ਸੀ ਕਿ ਮੈਂ ਭਾਵੇਂ ਤੁਹਾਡੇ ਮਾਰਜਨ ਦਾ ਜਦਾ ਮੈਂ ਭਾਨ ਜੀ ਦੇਖੋ ਇਸ ਵਾਰ ਜਿਹੜਾ ਮਾਰਜਨ ਹੈ ਇਹ ਜਿਹੜਾ ਮੇਰਾ ਖਿਆਲ 61% ਵੋਟ ਜਿਹੜੀ ਹੈ ਪਹਿਲੀ ਵਾਰ ਪਈ ਹੈ ਮੈਨੂੰ ਇਸ ਤੋਂ ਪਹਿਲਾਂ 2017 ਦੇ ਵਿੱਚ 49.9% ਪਈ ਸੀ ਔਰ ਇਸ ਵਾਰ 61% ਵੋਟ ਪਈ ਹੈ ਤੇ ਮੈਂ ਆਪਣਾ ਖਾਸ ਤੌਰ ਤੇ ਆਪਣੇ ਛੋਟੇ ਬ੍ਰਦਰ ਦਾ ਜਤਿੰਦਰ ਜੀ ਦਾ ਤੇ ਆਪਣੀ ਸਮੁੱਚੀ ਟੀਮ ਜਿੰਨੀ ਵੀ ਡਾਕਟਰ ਸ਼ਿਵ ਨੇ ਡਾਕਟਰ ਪਾਲ ਨੇ ਰੋਮੀ ਜੀ ਨੇ ਅਨਿਲ ਜੀ ਨੇ ਮੇਰੀ ਸਮੁੱਚੀ ਸਾਰੇ ਜਿੰਨੇ ਵੀ ਲੀਡਰ ਮੇਰੇ ਨਾਲ ਹੋਰ ਟੀਮ ਹੈ ਜਿਹੜੀ ਮੈਡਮ ਮਨਦੀਪ ਕੌਰ ਨੇ ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਤੇ ਸ਼ਾਂਖ ਨੂੰ ਇੱਕ ਜਰੂਰ ਮੈਂ ਤੁਹਾਡੇ ਰਾਹੀਂ ਇੱਕ ਕਡਵਾਇਸ ਦੇਣੀ ਚਾਹੁੰਦਾ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਨਾਂ ਤੇ ਇਲੈਕਸ਼ਨ ਹਰ ਵਾਰ ਜਿੱਤਿਆ ਨਹੀਂ ਜਾ ਸਕਦਾ ਡਾਕਟਰ ਸ਼ਾਂਖ ਨੂੰ ਆਪਣੇ ਆਪ ਨੂੰ ਪ੍ਰੂਵ ਕਰਨਾ ਪਏਗਾ ਠੀਕ ਬਹੁਤ ਧੰਨਵਾਦ ਗਾਇ ਰਹੇ ਸੋਝਾ ਸਭ ਦੇ ਵਿੱਚ ਜ਼ਿਆਦਾ ਤਸਰਬਾ ਨਹੀਂ ਸੀ ਗਿਆ ਸਭ ਨੇ ਚਾਹ ਕਿ ਜਿਹੜੇ ਸਰਟੀਫਿਕੇਟ ਉਹਨਾਂ ਦੇ ਪਿਤਾ ਦੀ ਜੜੀ ਲੈ ਕੇ ਸਿਖਾ ਰਹੇ ਨੇ ਉਸ ਲੈਗੇਸੀ ਨੂੰ ਬਰਕਰਾਰ ਜਿਹੜਾ ਹੈ ਉਹ ਸ਼ਾਨ ਦੀ ਕਮਿਆਲ ਬੋਰਾ ਦੇ ਵੱਲੋਂ ਰੱਖਿਆ ਗਿਆ ਔਰ ਇਹ ਵਿਕਰੀ ਦਾ ਡਾਕਟਰ ਸਾਹਿਬ ਹੇ ਬਈ ਕੱਲ ਫਿਰ ਕੋਮਲ ਸਾਹਿਬ ਨਾਲ ਜਾਈਏ ਹਾਂਜੀ ਡਾਕਟਰ ਸਾਹਿਬ ਹੋ ਜੇ ਨਾਲ ਰਿਕਰਿਮ ਨਾਲ ਲਿਓ ਡਾਕਟਰ ਸਾਹਿਬ ਡਾਕਟਰ ਸਾਹਿਬ ਰਿਕਰਿਮ ਡਾਕਟਰ ਸਾਹਿਬ ਸਾਹਿਬਾ ਜੀ ਆ ਤੁਹਾਨੂੰ ਮਹਾਰਾਜ ਡਾਕਟਰ ਸਾਹਿਬ ਬਾਹਰ ਦਿੱਤੇ ਦੇ ਦਿਓ ਡਾਕਟਰ ਸਾਹਿਬ ਡਾਕਟਰ ਬਾਹਰ ਦਿੱਤੇ ਕਰਾ ਦਿਓ ਸਰਟੀਫਿਕੇਟ ਜਿਹੜਾ ਹੈਗਾ ਮਿਲਿਆ ਉਹ ਪਖਾਰ ਨੇ ਸਾਹਮਣੇ ਤੁਹਾਡੇ ਯੂਨੀਵਰਸਿਟੀ ਸਰਟੀਫਿਕੇਟ ਹੈਗਾ ਮਿਲ ਦਿੱਤਾ ਮਿਲ ਗਿਆ ਹੈਗਾ ਉਹਨਾਂ ਦੇ ਸਾਹਮਣੇ ਜੀ ਉਹਨਾਂ ਦੀ ਪੂਰੀ ਟੀਮ ਹੈਗੀ ਹੈ ਡਾਕਟਰ ਬਾਹਰ ਦਿੱਤੇ ਕਰਾ ਦਿਓ ਨਹੀਂ ਤੁਹਾਨੂੰ ਐਮਲਓ ਵੀ ਹੈ ਗਿਆ ਕੀ ਤੁਸੀਂ ਹਰਦਾ ਤੁਮ ਹਰਦੇ ਗਿਆ ਕਿ ਆਹੋ ਕੇਵਲ ਬਾਹਰ ਸਤਿ ਸ਼੍ਰੀ ਅਕਾਲ ਜੀ ਕਿ estr ਦੇ ਦਿਓ ਜਿਤਨੂੰ ਮਤਲਬ ਮਰੇ ਮਾਰ ਕੇ ਜੀ ਸਭ ਤੋਂ ਪਹਿਲਾਂ ਤਾਂ ਮੈਂ ਜੋ ਪ੍ਰਮਾਤਮਾ ਦਾ ਅਸ਼ੀਰਵਾਦ ਰਿਹਾ ਜਿਸ ਨਾਲ ਦਾ ਬਹੁਤ ਕਿਰਪਾ ਲਈ ਹੈ ਵਾਈ ਗੁਰੂ ਜੀ ਦੀ ਤੇ ਜਿਸ ਨਾਲ ਮੈਂ ਤੇਰੇ ਤੋਂ ਧੰਨਵਾਦ ਕਰਦਾ ਹਾਂ ਤੇ ਮੈਂ ਧੰਨਵਾਦ ਕਰਦਾ ਸਾਡੇ ਆਮ ਆਦਮੀ ਪਾਰਟੀ ਦੀ ਤੇ ਸਾਰੀ ਸਮੁੱਚੀ ਟੀਮ ਹੈ ਸਾਡੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਪਾਰਟੀ ਜਨਰਲ ਸਕੱਤਰ ਡਾਕਟਰ ਸੰਦੀਪ ਪਾਟਕ ਜੀ ਸਾਡੇ ਪਾਰਟੀ ਦੇ ਨਵੇਂ ਚੁਣੇ ਦੇ ਜੋ ਪੰਜਾਬ ਪ੍ਰਧਾਨ ਨੇ ਸਾਡੇ ਅਮਨ ਅਰੋੜਾ ਜੀ ਤੇ ਜੋ ਸਮੁੱਚੀ ਪਾਰਟੀ ਹੈ ਸਾਡੀ ਸਾਰੀ ਜੋ ਹੁਸ਼ਿਆਰਪੁਰ ਜ਼ਿਲ੍ਹੇ ਦੀ ਵੀ ਟੀਮ ਹੈ ਉਹਨਾਂ ਦਾ ਤੇ ਦਿলো ਧੰਨਵਾਦ ਕਰਦਾ ਹਾਂ ਡਾਕਟਰ ਰਾਜਕਮਰ ਚੱਬੇਵਾਲ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਤੇ ਮੇਰੇ ਸਤਕਾਰਯੋਗ ਪਿਤਾ ਜੀ ਜਿਨ੍ਹਾਂ ਦਾ ਹਮੇਸ਼ਾ ਤੋਂ ਬਹੁਤ ਵੱਡਾ ਹੱਥ ਰਿਹਾ ਮੇਰੇ ਚਾਚਾ ਜੀ ਡਾਕਟਰ ਜਤਿੰਦਰ ਕੁਮਾਰ ਜੀ ਮੇਰੇ ਮਦਰ ਡਾਕਟਰ ਹਰਵੰਦ ਸਕਰ ਜੀ ਚਾਚੀ ਜੀ ਸੋਨੀਆ ਜੀ ਡਾਕਟਰ ਨਿਸ਼ਾਨਤ ਕੁਮਾਰ ਜੀ ਤੋਂ ਨਿਸ਼ਾਨਤ ਕੁਮਾਰ ਜੀ ਮੇਰੇ ਬ੍ਰਦਰ ਨੇ ਤੇ ਸਾਰੇ ਜੋ ਮੇਰੀ ਫੈਮਲੀ ਹੈ ਜਿਨ੍ਹਾਂ ਦਾ ਬਹੁਤ ਜ਼ਿਆਦਾ ਜੋ ਸਾਥ ਦਿੱਤਾ ਹੈ ਤੇ ਇਸੇ ਨਾਲ ਨਾਲ ਜੋ ਸਾਰੇ ਮੇਰੇ VOTER SUPPORTER ਹੈ ਜਬ ਤੋਂ ਜ਼ਿਆਦਾ ਧੰਨਵਾਦ ਉਹਨਾਂ ਦਾ ਸਾਰਿਆਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਜੋ ਸਾਡੀ ਸਪੋਰਟ ਕੀਤੀ ਤੇ ਭਾਰੀ ਮਾਤਰਾ ਦੇ ਵਿੱਚ ਜੋ ਵੋਟ ਪਈ ਹੈ ਤੇ ਜੋ ਇਲੈਕਸ਼ਨ ਦੇ ਵਿੱਚ ਕਾਮਯਾਬੀ ਸਾਨੂੰ ਦਿਵਾਈ ਹੈ ਉਹਨਾਂ ਦਾ ਮੈਂ ਤੇ ਦਿਲੋਂ ਧੰਨਵਾਦ ਕਰਦਾ ਹਾਂ ਤੇ ਜੋ ਸਾਡੀ ਇਲੈਕਟ੍ਰੋਨਿਕ ਪ੍ਰਿੰਟ ਤੇ ਸੋਸ਼ਲ ਮੀਡੀਆ ਸਾਰਿਆਂ ਦਾ ਵੀ ਉਹਨਾਂ ਦਾ ਵੀ ਤੇ ਇਹਦੇ ਲੋ ਧੰਨਵਾਦ ਕਰਦਾ ਜਿਨ੍ਹਾਂ ਨੇ ਨਿਸ਼ਪਕਸ਼ ਹੋ ਕੇ ਜੋ ਹੈ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ ਸਾਰੀ ਕਵਰੇਜ ਕੀਤੀ ਹੈ ਬਹੁਤ ਮਿਹਨਤ ਕੀਤੀ ਤੁਸੀਂ ਸਾਰਿਆਂ ਨੇ ਵੀ ਤੇ ਜੋ ਸਾਡੀ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਹੈ ਉਹਨਾਂ ਸਾਰਿਆਂ ਦਾ ਵੀ ਮੈਂ ਤੇ ਇਹਦੇ ਲੋ ਧੰਨਵਾਦ ਕਰਦਾ ਜਿਨ੍ਹਾਂ ਨੇ ਜੋ ਹੈ ਨਿਸ਼ਪਕਸ਼ ਹੋ ਕੇ ਟਰਾਂਸਪੇਰੈਂਟ ਹੋ ਕੇ ਜੋ ਹੈ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ ਬਹੁਤ ਹੀ ਪੀਸਫੁਲ ਤਰੀਕੇ ਦੇ ਨਾਲ ਇਲੈਕਸ਼ਨ ਕੰਡਕਟ ਕਰਾਈ ਹੈ ਉਹਨਾਂ ਦਾ ਵੀ ਮੈਂ ਤੇ ਇਹਦੇ ਲੋ ਧੰਨਵਾਦ ਕਰਦਾ ਏਜੰਡਾ ਕੀ ਰਹੇਗਾ ਸਰ ਦੇਖੋ ਅਜੰਡਾ ਤਾਂ ਇਹੀ ਹੈ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਜੋ ਗੱਲਾਂ ਕੀਤੀਆਂ ਆ ਜਿਸ ਤਰ੍ਹਾਂ ਇੰਡਸਟਰੀ ਦਾ ਸਭ ਤੋਂ ਪਹਿਲਾਂ ਜੋ ਮੁੱਦਾ ਹੈ ਇੰਡਸਟਰੀ ਜ਼ਰੂਰ ਲੈ ਕੇ ਆਵਾਂਗੇ ਜਦੇ ਨਾਲ ਬਹੁਤ ਸਾਰਾ ਰੋਜ਼ਗਾਰ ਆਏਗਾ ਜੋ ਸਾਡੇ ਹਲਕੇ ਦੇ ਵਿੱਚ ਆਈਟੀਆ ਪੋਲੀਟੈਕਨਿਕ ਕਾਲਜ ਦੀ ਵੀ ਸਥਾਪਨਾ ਕੀਤੀ ਜਾਏਗੀ ਤੇ ਜੇ ਗੱਲ ਕੀਤੀ ਜਾਏ ਹਸਪਤਾਲ ਵੀ ਜ਼ਰੂਰ ਲੈ ਕੇ ਆਵਾਂਗੇ ਕੰਡੀ ਏਰੀਆ ਵਿੱਚ ਬਹੁਤ ਵਧੀਆ ਜਿੱਥੇ ਵੀ ਕੋਈ ਸੇਵਾ ਦੀ ਕਮੀ ਉਹਨੂੰ ਜ਼ਰੂਰ ਪੂਰਾ ਕੀਤਾ ਜਾਏਗਾ ਸਿਹਤ ਦੀਆਂ ਸੇਵਾਵਾਂ ਦੀ ਤੇ ਜੇ ਗੱਲ ਕੀਤੀ ਜਾਏ ਸਾਡੀ ਬਿਸਤੂਆ ਦੀ ਜੋ ਨਹਿਰ ਹੈ ਉਹਦੇ ਨਾਲ ਵੀ ਮੋਗੇ ਲਏ ਜਾਣਗੇ ਜਦੇ ਨਾਲ ਜੋ ਸਾਡੇ ਕਿਸਾਨ ਭਰਾਵਾਂ ਨੂੰ ਰਾਹਤ ਮਿਲੇਗੀ ਜਿਨ੍ਹਾਂ ਦੇ ਖ ਤੇ ਉਹਦੇ ਨਾਲ ਨਾਲ ਜੇ ਗੱਲ ਕੀਤੀ ਜਾਏ ਜੋ ਸਾਡੇ ਗੁਰੂ ਘਰਾਂ ਨੂੰ ਜਾਣ ਵਾਲੀਆਂ ਸਾਰੀਆਂ ਸੜਕਾਂ 18 ਫੁੱਟੀਆਂ ਕੀਤੀਆਂ ਜਾਣੀਆਂ ਤੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਕੰਮ ਕਰਨੇ ਕਿਉਂਕਿ ਹੁਣ ਜੋ ਹੈ ਕੰਮ ਬਹੁਤ ਵਧੀਆ ਲੀਡ ਦੇ ਨਾਲ ਜ਼ਮੇਵਾਲ ਹਲਕੇ ਦੇ ਵੋਟਰ ਸਪੋਰਟਰ ਨੇ ਜਿਤਾਇਆ ਤਾਂ ਕੰਮ ਵੀ ਉਸ ਤੋਂ ਵੱਧ ਚੜ ਕੇ ਦੁਗਣੀ ਤਿਗਣੀ ਸਪੀਡ ਦੇ ਨਾਲ ਕੀਤੇ ਜਾਣਗੇ। ਹੋਰ ਕੰਮ ਕਿਹੜਾ ਕਰੋਗੇ? ਬਹਿ ਲਗੋ। ਦੇਖੋ ਸਭ ਤੋਂ ਪਹਿਲਾਂ ਤਾਂ ਜੀ ਵਾਇਗੁਰ ਜੀ ਦਾ ਧੰਨਵਾਦ ਕਰਾਂਗਾ ਜੋ ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਜੋ ਹੈ ਹਮੇਸ਼ਾ ਆਪਣਾ ਹੱਥ ਰੱਖਿਆ ਹੈ ਮੇਲ ਰੱਖੀ ਹੈ ਤੇ ਸਾਰਿਆਂ ਦਾ ਧੰਨਵਾਦ ਜ਼ਰੂਰ ਕਰੂੰਗਾ ਜਿਸ ਤਰ੍ਹਾਂ ਕੀਤਾ ਕਿ ਬਹੁਤ ਜ਼ਿਆਦਾ ਸਪੋਰਟ ਰਹੀ ਹੈ ਬਹੁਤ ਜ਼ਿਆਦਾ ਗਾਈਡੈਂਸ ਰਹੀ ਹੈ ਸਾਰਿਆਂ ਦੀ ਤੇ ਇਸੇ ਇਦਾਂ ਬਹੁਤ ਜ਼ਿਆਦਾ ਸਾਥ ਰਿਹਾ ਸਾਰਿਆਂ ਦਾ ਜਿੰਦਾ ਸਹਿਰਾ ਕਿਹਨੂੰ ਮੰਨਦੇ ਹੋ ਜਿੰਦਾ ਸਹਿਰਾ ਮੈਂ ਜੋ ਹੈ 100% ਤਾਂ ਚਲੋ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਸਾਥ ਰਿਹਾ ਹੈ ਪੂਰਾ ਸਾਥ ਰਿਹਾ ਸਭ ਤੋਂ ਜ਼ਿਆਦਾ ਜੋ ਮੈਨੂੰ ਗਾਈਡੈਂਸ ਜਿਹਨੂੰ ਕਹਿੰਦੇ ਲਾਈਟ ਰਹੀ ਹੈ ਮੇਰੇ ਨਾਲ ਡਾਕਟਰ ਰਾਜ ਕੁਮਾਰ ਸੱਬੇਵਾਲ ਜੀ ਮੇਰੇ ਪਿਤਾ ਜੀ ਨੇ ਜਿਨ੍ਹਾਂ ਨੂੰ ਮੈਂ ਜਿੰਦਾ ਸਹਿਰਾ ਦਿੰਦਾ ਕਿਉਂਕਿ ਉਹਨਾਂ ਨੇ ਜੋ ਹਲਕੇ ਦੇ ਵਿੱਚ ਚਲੋ ਕਦਮ ਰੱਖੇ ਸੀਗੇ ਤੇ ਉਹਨਾਂ ਨੇ ਜੋ ਹੈ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਉਹਨਾਂ ਦਾ ਮੈਂ ਤੇ ਬਹੁਤ ਧੰਨਵਾਦ ਕਰਦਾ ਬਿਲਕੁਲ ਅਸੀਰਵਾਦ ਤੇਰੇ ਨੇ ਪਿਤਾ ਜੀ ਜਨਾਬ ਸਾਹਿਬ ਜਦੋਂ ਗਿੱਕਾ ਸੇੜਾ ਬੰਦਦੇ ਆ ਤਾਂ ਤੁਸੀਂ ਵੀ ਅੱਖਾਂ ਦੇ ਨਹੀਂ ਹੈਗੀਆਂ ਨਮ ਕਰਨੀਆਂ ਨੇ ਆਪਣੀਆਂ ਤੇ ਤੁਹਾਡਾ ਨਾਗਾ ਉਹ ਐਮਐਲਏ ਬਣ ਕੇ ਤੁਸੀਂ ਐ ਵੀ ਡਬਲ ਇੰਡੀਆਂ ਸਰਕਾਰ ਕੰਮ ਕਰੇਗਾ ਜੀ ਸਭ ਤੋਂ ਪਹਿਲਾਂ ਤੇ ਮੈਂ ਆ ਪਰਮਪਿਤਾ ਪਰਮਾਤਮਾ ਸੱਚੇ ਪਾਸ਼ਾ ਵਾਹਿਗੁਰੂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਾਨਾ ਕਰਦਾ ਕਿ ਉਸ ਦੀ ਕਿਰਪਾ ਦੇ ਨਾਲ ਇੱਕ ਵਾਰ ਫਿਰ ਚੱਬੇਵਾਲ ਦੇ ਵਿੱਚ ਰਿਕਾਰਡ ਤੋੜ ਜਿੱਤ ਹੋਈ ਹੈ ਮੈਂ ਸਪੈਸ਼ਲੀ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਮੈਂ ਸਮਝਦਾ ਕਿ ਸਾਡੇ ਜਨਰਲ ਸਕੱਤਰ ਇਨਚਾਰਜ ਸੰਦੀਪ ਪਾਟਕ ਜੀ ਜਿਨ੍ਹਾਂ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਸੀ ਬਹੁਤ ਮੁਸ਼ਕਲ ਸੀ ਕਿ ਡਾਕਟਰ ਰਾਜ ਦੇ ਬੇਟੇ ਨੂੰ ਟਿਕਟ ਦਈਏ ਜਾਂ ਨਾ ਦਈਏ ਪ੍ਰਵਾਸ ਟਿਕਟ ਦਈਏ ਜਾਂ ਨਾ ਦਈਏ ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਮਨ ਅਰੋੜਾ ਜੀ ਔਰ ਸਮੁੱਚੀ ਲੀਡਰਸ਼ਿਪ ਸਾਡੇ ਐਮਐਲਏ ਸਹਿਵਾਨ ਘੋਮਣ ਸਾਹਿਬ ਸਾਡੇ ਇਨਚਾਰਜ ਸਾਡੇ ਹਲਕੇ ਦੇ ਰਹੇ ਬੈ ਸਾਹਿਬ ਸਾਡੇ ਪ੍ਰਧਾਨ ਸਾਹਿਬ ਪਾਵਲਾ ਜੀ ਤੇ ਮੈਡਮ ਕਰਮਜੀਤ ਕੌਰ ਜੀ ਸਾਡੇ ਜਿੰਪਾਤ ਸਾਹਿਬ ਸਾਰੇ ਐਮਐਲਏ ਰਾਜਾ ਜੀ ਬਖਸ਼ੀ ਜੀ ਸਾਡੇ ਲੋਕ ਸਭਾ ਦੇ ਇੰਚਾਰਜ ਵੀ ਰਹੇ ਆ ਔਰ ਰੋੜੀ ਸਾਹਿਬ ਸੋ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਭ ਤੋਂ ਵੱਡੀ ਗੱਲ ਰਵਜੋਤ ਜੀ ਸਾਡੇ ਮੰਤਰੀ ਸਾਹਿਬ ਜਿਨ੍ਹਾਂ ਨੇ ਅਖੀਰਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਸੋ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਮੈਂ ਸਮਝਦਾ ਕਿ ਇਹ ਜਿਹੜੀ ਜਿੱਤ ਹੈ ਇਹ ਵਿਰੋਧੀਆਂ ਨੂੰ ਇਹ ਬਹੁਤ ਕਰਾਰਾ ਜਵਾਬ ਹੈ ਜਿਹੜੇ ਆਪਣੇ ਆਪ ਨੂੰ ਸਮਝਦੇ ਸੀ ਕਿ ਅਸੀਂ ਬਹੁਤ ਘਾਗ ਪੋਲਿਟਿਸ਼ੀਅਨਸ ਆ ਖਾਸ ਤੌਰ ਤੇ ਕਾਂਗਰਸ ਦੀ ਲੀਡਰਸ਼ਿਪ ਜਿਨ੍ਹਾਂ ਨੂੰ ਹਫ਼ਤਾ ਫालतू ਵੀ ਮਿਲਿਆ ਪਰ ਉਹ ਫਿਰ ਵੀ ਕੱਖ ਨਹੀਂ ਬਿਗਾੜ ਸਕੇ ਔਰ ਜਦੋਂ ਕਮਾਂਡ ਖਾਸ ਤੌਰ ਤੇ ਵਿਰੋਧੀ ਧਿਰ ਦੇ ਵਿੱਚ ਡਾਕੂਆਂ ਦੇ ਹੱਥ 'ਚ ਹੋਏਗੀ ਤੇ ਉਹ ਪਾਰਟੀ ਜਿਹੜੀ ਕੁਝ ਨਹੀਂ ਕਰ ਸਕਦੀ ਡਾਕੂ ਸ਼ਾਮਸੁੰਦਰ ਅਰੋੜਾ ਜਿਹਦੀ ਰਹਿਨਵਾਈ ਹੇਠ ਇਹ ਇਲੈਕਸ਼ਨ ਲੜਿਆ ਗਿਆ ਉੱਥੇ ਪਾਰਟੀਆਂ ਦੇ ਹਾਲ ਹਮੇਸ਼ਾ ਇਹ ਹੋਣਗੇ ਸੋ ਚੰਨੀ ਜੀ ਵੀ ਫੇਲ ਹੋਏ ਔਰ ਜਿੰਨੀ ਲੀਡਰਸ਼ਿਪ ਆਈ ਉਹ ਸਾਰੀ ਚੱਬੇਵਾਲ ਦੇ ਵਿੱਚ ਕੇਂਦਰ ਸੀ ਔਰ ਸਮੁੱਚੀ ਕਾਂਗਰਸ ਨੂੰ ਅਸੀਂ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਆ ਉਹ ਅਸੀਂ ਪਲਟੀ ਦਿੱਤੀ ਆ ਉਹ ਹਰਾਇਆ ਭਾਵੇਂ ਜਿੱਤੋਗੇ ਅੱਜ ਜਦੋਂ ਟਿਕਟ ਮੇਰੀ ਸੀ ਕੋਈ ਮਨ 'ਚ ਸ਼ੰਕਾ ਸੀਗਾ ਵੀ ਕੋਈ ਉਲਟ ਫੇਰਨਾ ਹੋ ਜੇ ਆ ਦੇਖੋ ਜਦੋਂ ਇਲੈਕਸ਼ਨ ਤੇ ਇਲੈਕਸ਼ਨ ਹੀ ਹੁੰਦਾ ਹੈ ਖਾਸ ਤੌਰ ਤੇ ਜਦੋਂ ਇੱਕ ਹਫ਼ਤਾ ਵਧਿਆ ਤੇ ਜਿਹੜੇ ਵਿਰੋਧੀ ਸੀ ਉਹ ਬੜੇ ਅਪਬੀਟ ਸੀ ਉਹ ਬੜੇ ਖੁਸ਼ ਸੀ ਵੀ ਲੈ ਵੀ ਹੁਣ ਇੱਕ ਹਫ਼ਤਾ ਮਿਲ ਗਿਆ ਤੇ ਹੁਣ ਜਿਹੜੀ ਆਪਾਂ ਜਿੱਤ ਜਾਾਂਗੇ ਪਰ ਇਹ ਵੀ ਵਰਕਰ ਸਪੋਰਟਰ ਸਾਡੇ ਜਿੰਨੇ ਵੋਟਰਸ ਨੇ ਮੈਨੂੰ ਉਹਨਾਂ ਤੇ ਪੂਰਾ ਭਰੋਸਾ ਹੈ ਔਰ ਉਹਨਾਂ ਨੇ ਜੋ ਵਿਸ਼ਵਾਸ ਦਿਖਾਇਆ ਉਹ ਇਹਨਾਂ ਨੂੰ ਕਰਾਰੇ ਜਵਾਬ ਦਿੱਤੇ ਜਿਹੜੇ ਭ੍ਰਿਸ਼ਟਾਚਾਰ ਦੇ આરોਪ ਲਗਾਉਂਦੇ ਸੀ ਬਾਜਵਾ ਸਾਹਿਬ ਉਹਨਾਂ ਨੂੰ ਕਰਾਰਾ ਮੈਂ ਸਮਝਦਾ ਕਿ ਮੂੰਹ ਤੇ ਕਰਾਰਾ ਤਮਾਚਾ ਹੈ ਸੋ ਜਿੰਨੀ ਲੀਡਰਸ਼ਿਪ ਸਾਡੇ ਤੇ ਜਿਹੜੇ ਗਲਤ ਜਿਹੜੇ ਅਣਸ਼ਾਨ ਜਿਹੜੇ ਜੋ ਵੀ ਇਹਨਾਂ ਨੇ ਸਾਡੇ ਤੇ ਦੂਸ਼ਣਵਾਜੀ ਕੀਤੀ ਉਸ ਦਾ ਸਾਡੇ ਵੋਟਰ ਸਪੋਰਟਰਸ ਨੇ ਮੈਂ ਸਮਝਦਾ ਕਿ ਵੱਡਾ ਜਵਾਬ ਦਿੱਤਾ ਪਰਸੈਂਟੇਜ ਆਫ ਵੋਟਸ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਘੱਟ ਸੀ ਪਰ ਮਾਰਜਨ ਜਿਹੜਾ ਉਹ ਸਭ ਤੋਂ ਵੱਧ ਹੈ ਸੋ ਸਭ ਤੋਂ ਵੱਡੇ ਮਾਰਜਨ ਨੇ ਇਹ ਜਵਾਬ ਦਿੱਤਾ ਹੈ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਮਜ਼ਬੂਤ ਹੈ ਕੇਜਰੀਵਾਲ ਸਾਹਿਬ ਮਜ਼ਬੂਤ ਹੈ ਭਗਵੰਤ ਮਾਨ ਜੀ ਦੀਆਂ ਨੀਤੀਆਂ ਜਿਹੜੀਆਂ ਉਹ ਮਜ਼ਬੂਤ ਨੇ ਉਹਨਾਂ ਨੂੰ ਹਰਾਇਆ ਨਹੀਂ ਜਾ ਸਕਦਾ ਪਰ ਸੋਨ ਸਿੰਘ ਖੰਡਲ ਜੀ ਜਿਹੜੇ ਕੀ ਉੱਥੋਂ ਪਹਿਲਾਂ ਵੀ ਜਿੱਤੂਏ ਨੇ ਜਾਂ ਹਸਾਬ ਕਰਾ ਰਹੇ ਚੁੱਕੇ ਨੇ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਲੋਕਾਂ ਨੇ ਉਹ ਇਸ ਵਾਰ ਬਹੁਤ ਜ਼ਿਆਦਾ ਪਿੱਛੇ ਅਹ ਠੰਡਾ ਸਾਹਿਬ ਦਾ ਰਿਕਾਰਡ ਬਣਾਉਣ ਦੇ ਲੱਗੇ ਹੋਏ ਸੀ ਚਾਰ ਵਾਰ ਜਿੱਤੇ ਸੀ ਚਾਰ ਵਾਰ ਹਾਰ ਗਏ ਹੁਣ ਸੋ ਉਹਨਾਂ ਦਾ ਚੈਪਟਰ ਤੇ ক্লোਜ਼ ਹੋ ਗਿਆ ਜਮਾਤ ਜਬਤ ਹੋ ਚੁੱਕੀ ਆ ਔਰ ਕਾਂਗਰਸ ਨੇ ਵੀ ਜਿੰਨਾ ਕਿ ਜ਼ੋਰ ਲਾਇਆ ਉਮੀਦਵਾਰ ਬਦਲਿਆ ਪਰ ਮੈਂ ਸਮਝਦਾ ਕਿ ਉਮੀਦਵਾਰ ਬਦਲ ਕੇ ਵੀ ਐਡੀ ਸਾਰੀ ਲੀਡਰਸ਼ਿਪ ਜਿੰਨੀ ਪੰਜਾਬ ਦੀ ਮੋਟੀ ਮੋਟੀ ਲੀਡਰਸ਼ਿਪ ਸੀ ਉਹਨਾਂ ਵੱਲੋਂ ਜ਼ੋਰ ਲਗਾਉਣ ਦੇ ਬਾਵਜੂਦ ਵੀ ਸਾਬਕਾ ਮੁੱਖ ਮੰਤਰੀ ਪੰਜਾਬ ਜਿਹੜਾ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਦਲਤਾਂ ਦੇ ਮਸੀਹਾਂ ਉਹਨਾਂ ਨੂੰ ਦਲਤਾਂ ਨੇ ਮੂੰਹ ਨਹੀਂ ਲਾਇਆ ਸੋ ਮੈਂ ਸਮਝਦਾ ਕਿ ਬੁਰੀ ਤਰ੍ਹਾਂ ਸਾਰੇ ਲੀਡਰ ਜਿਹੜੇ ਆ ਉਹ ਇੱਥੇ ਚੱਬੇਵਾਲ ਦੇ ਵਿੱਚ ਸੋ ਜਿੱਥੇ ਵੀ ਚੰਨੀ ਜੀ ਗਏ ਉੱਥੇ ਕਾਂਗਰਸ ਆ ਰਹੀ ਹੈ। ਬੀਜੇਪੀ ਕਾਂਗਰਸ ਦੀ ਹਾਰ ਦਾ ਕਾਰਨ ਕੀ ਮੰਨਦੇ ਹੋ? ਕਾਂਗਰਸ ਦੀ ਹਾਰ ਦਾ ਕਾਰਨ ਸੁੰਦਰ ਸ਼ਾਮ अरोड़ा ਵਰਗੇ ਲੀਡਰ ਜਿਹੜੇ ਡਾਕੂ ਨੇ, ਜਿਹੜੇ ਭ੍ਰਿਸ਼ਟਾਚਾਰ ਦੇ ਰੋਪਾਂ ਦੇ ਵਿੱਚ ਲਿਪਤ ਨੇ, ਜਿਨ੍ਹਾਂ ਦੀ ਰਹਿਨਮਾਈ ਦੇ ਹੇਠ ਇਸ ਤਰ੍ਹਾਂ ਦੇ ਲੀਡਰ ਜਿਹੜੇ ਚੱਲਦੇ ਨੇ, ਖਾਸ ਤੌਰ ਤੇ ਬਾਜਵਾ ਸਾਹਿਬ ਜਾਂ ਚੰਨੀ ਜੀ ਜਿਹੜੇ ਉਹਨਾਂ ਨੂੰ ਸਰਵਿਸ ਸਰਵਸ ਸਮਝੋ ਕਾਂਗਰਸ ਦੀ ਹਾਰ ਦਾ ਸਭ ਤੋਂ ਵੱਡਾ ਕਾਰਨ ਉਹ ਨੇ। ਬਿਲਕੁਲ ਬੇਟਾ ਜਿਆਦਾ ਵੱਡੇ ਮਾਰਜਿਨ ਨਾਲ ਜਿੱਤੇ ਤੇ ਫਾਦਰ ਤਾਂ ਕੀ ਹੈ। ਤੇ ਤੁਸੀਂ ਮੈਨੂੰ ਦੇਖਿਆ ਸੀ ਕਿ ਮੈਂ ਭਾਵੇਂ ਟਾਡੇ ਮਾਰਜਨ ਦਾ ਜ਼ਿਆਦਾ ਮਾਰਜਨ ਮੈਂ ਪਹਾਨ ਜੀ ਦੇਖੋ ਇਸ ਵਾਰ ਜਿਹੜਾ ਮਾਰਜਨ ਹੈ ਇਹ ਜਿਹੜਾ ਮੇਰਾ ਖਿਆਲ 61% ਵੋਟ ਜਿਹੜੀ ਹੈ ਪਹਿਲੀ ਵਾਰ ਪਈ ਹੈ ਮੈਨੂੰ ਇਸ ਤੋਂ ਪਹਿਲਾਂ 2017 ਦੇ ਵਿੱਚ 49.9% ਪਈ ਸੀ ਔਰ ਇਸ ਵਾਰ 61% ਵੋਟ ਪਈ ਹੈ ਤੇ ਮੈਂ ਆਪਣਾ ਖਾਸ ਤੌਰ ਤੇ ਆਪਣੇ ਛੋਟੇ ਬ੍ਰਦਰ ਜਤਿੰਦਰ ਜੀ ਦਾ ਤੇ ਆਪਣੀ ਸਮੁੱਚੀ ਟੀਮ ਜਿੰਨੀ ਵੀ ਡਾਕਟਰ ਸ਼ਿਵ ਨੇ ਡਾਕਟਰ ਪਾਲ ਨੇ ਰੋਮੀ ਜੀ ਨੇ ਅਨਿਲ ਜੀ ਨੇ ਮੇਰੀ ਸਮੁੱਚੀ ਸਾਰੇ ਜਿੰਨੇ ਵੀ ਲੀਡਰ ਮੇਰੇ ਨਾਲ ਔਰ ਟੀਮ ਹੈ ਜਿਹੜੀ ਮੈਡਮ ਮਨਦੀਪ ਕੌਰ ਨੇ ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਇਸ਼ਾਂਖ ਨੂੰ ਇੱਕ ਜਰੂਰ ਮੈਂ ਤੁਹਾਡੇ ਰਾਹੀਂ ਇੱਕ ਕੜਵਾਈ ਦੇਣੀ ਚਾਹੁੰਦਾ ਪਈ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਨਾਂ ਤੇ ਇਲੈਕਸ਼ਨ ਹਰ ਵਾਰ ਜਿੱਤਿਆ ਨਹੀਂ ਜਾ ਸਕਦਾ ਡਾਕਟਰ ਇਸ਼ਾਂਖ ਨੂੰ ਆਪਣੇ ਆਪ ਨੂੰ ਪ੍ਰੂਵ ਕਰਨਾ ਪਏਗਾ ਠੀਕ ਬਹੁਤ ਧੰਨਵਾਦ